ਚਲੋ ਫਿਰ ਦੋਸਤੋ, ਅੱਜ ਦੀ ਵੀ ਤਿਆਰੀ ਹੋ ਚੁੱਕੀ ਹੈ ਆਪਣੀ ਇੱਥੋਂ। ਔਰ ਇਹ ਬੈਗ ਇੱਧਰ ਪਿੱਛੋਂ ਬੱਸ ਆਣੀ ਆ। ਕਿਸ਼ਨਗੜ੍ਹ ਤੋਂ ਆਪਣੀ ਟ੍ਰੇਨ ਆ, ਜੋ ਕਿ ਇੱਥੋਂ ਪੈਂਦੀ ਆ ਵਾਟ 60 ਕਿਲੋਮੀਟਰ, 2-2.5 2 ਘੰਟੇ ਦਾ ਸਫ਼ਰ ਹੈਗਾ ਆ। ਤੇ ਟਾਈਮ ਹੋਇਆ ਹਾਲੇ 4 ਵਜੇ ਆ ਜੀ, 2 ਵਜੇ ਨਾ ਉਸ ਹਿਸਾਬ ਨਾਲ ਨਿਕਲਿਆ ਪੂਰੇ ਟਾਈਮ ਨਾਲ ਹੀ। ਚਲੋ ਹੁਣ ਮਿਲਦੇ ਤੁਹਾਨੂੰ ਟ੍ਰੇਨ ਮਤਲਬ ਸਟੇਸ਼ਨ ਜਾ ਕੇ, ਰੇਲਵੇ ਸਟੇਸ਼ਨ ਜਾ ਕੇ, ਠੀਕ ਹੈ ਜੀ। ਦੋਸਤੋ, ਗੇਟ ਨੂੰ ਬਾਏ ਬਾਏ ਕਹਿਣ ਦਾ ਟਾਈਮ ਆ ਗਿਆ ਜੀ। ਮਿਲਦੇ ਹੁਣ ਤੁਹਾਨੂੰ ਸਟੇਸ਼ਨ ਤੇ ਜਾ ਕੇ। ਉਸ ਤੋਂ ਬਾਅਦ ਆਪਾਂ ਨਿਕਲਣ ਲੱਗੇ ਆ ਜੀ ਹੁਣ ਕਿਤੇ ਹੋਰ ਸਫ਼ਰ ਤੇ, ਉਹ ਵੀ ਤੁਹਾਨੂੰ ਦੱਸਦੇ ਆ ਕਿੱਥੇ ਜਾ ਰਹੇ ਆਪਾਂ। ਇੱਧਰ ਚੱਲ ਰਿਹਾ ਜੀ, ਇੱਧਰ ਚੱਲ ਰਿਹਾ ਜੀ ਬਿਜ਼ਨਸ ਚੱਲ ਰਿਹਾ ਆਪਣਾ ਇੱਧਰ। ਇਹਨਾਂ ਦਾ ਫਾਦਰ ਸਾਹਿਬ ਬਾਹਰ ਆ ਜੀ ਤੇ ਇਹਨਾਂ ਦਾ ਬੇਟਾ ਅੰਦਰ ਆ ਜੀ। ਬਹੁਤ ਵਧੀਆ ਕੰਮ ਹੈ ਜੀ। ਚਲੋ ਦੋਸਤੋ, ਸਾਰਿਆਂ ਨੂੰ ਬਾਏ ਬਾਏ ਕਹਿਣ ਦਾ ਟਾਈਮ ਆ ਗਿਆ ਜੀ ਆਪਣਾ। ਬਾਏ ਬਾਏ ਸਾਰਿਆਂ ਨੂੰ। ਚਲੋ ਹੁਣ ਇਹਨਾਂ ਨੂੰ ਮਿਲਾਂਗੇ 2 ਮਹੀਨੇ ਬਾਅਦ ਪੰਜਾਬ 'ਚ ਹੀ। ਸਾਰੇ ਆਣਗੇ। आना है भाई साहब?
बिल्कुल बिल्कुल।
इनके साथ ही आना है पंजाब। बस यही आने वाले हैं। तो फिर आपको दिखाते हैं आगे का सफ़र, हम कहाँ जाने वाले हैं।
ये कोई बात कहनी है तो मैं ठीक है देता हूँ। हाँ मैडम को मैंने कहा बेटा हमारे पहले तब।
ਤਾਂ ਦੋਸਤੋ, ਚੱਲ ਪਏ ਜੀ ਅਜਮੇਰ ਤੋਂ। ਆ ਲੋ ਜੀ, 100 ਕੱਢਾਂ ਲੱਗੀਆਂ ਹੋਈਆਂ ਉੱਪਰ। ਬਹੁਤ ਵਧੀਆ ਮਤਲਬ ਕੰਮ ਹੋ ਗਿਆ। ਪੁਰਾਣੀ ਟ੍ਰੇਨ 'ਚ ਇੱਥੇ ਲੱਗੀਆਂ ਸੀ ਥੱਲੇ, ਉੱਪਰ ਉਹ ਪ੍ਰੋਬਲਮ ਆਉਂਦੀ ਸੀਗੀ ਨਾ, ਮੈਨੂੰ ਉੱਪਰੋਂ ਥੱਲੇ ਨੂੰ ਆਉਣਾ ਪੈਂਦਾ ਸੀਗਾ ਚਾਰਜ ਲਗਾਉਣ ਵਾਸਤੇ। ਚੈੱਕ ਕਰੋ, ਆਪਣੇ ਲਈ ਕੰਮ ਵਧੀਆ ਹੋ ਗਿਆ। ਸੀਟ ਵੀ ਆਪਣੀ ਉੱਪਰਲੀ ਆ ਤੇ ਆਪਾਂ ਬੈਠੇ ਆ ਜੀ ਥੱਲੇ ਹਲੇ ਫਿਲਹਾਲ, ਥੋੜੀ ਦੇਰ ਥੱਲੇ ਰਹਿੰਦੇ ਆ, ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਰਾਜਸਥਾਨ ਦੇ ਸ਼ਹਿਰ ਦੇਖੋ ਕਿੰਨੇ ਸੋਹਣੇ ਆ। ਇਹ ਆ ਜੀ ਕਿਸ਼ਨਗੜ੍ਹ ਸ਼ਹਿਰ, ਜੋ ਅਜਮੇਰ ਔਰ Jaipur ਦੇ ਵਿਚਕਾਰ ਪੈਂਦਾ ਆ। ਦੋਸਤੋ, ਚਾਹ ਬਹੁਤ ਸਵਾਦ ਆ ਇੱਥੇ ਦੀ ਯਾਰ, ਪਤਾ ਨਹੀਂ ਕਿਆ ਪਾਇਆ ਹੋਇਆ, ਇੰਨੀ ਘੈਂਟ ਲੱਗ ਰਹੀ ਹੈ ਨਾ, ਸਵਾਦ। ਦੋਸਤੋ, ਪਹੁੰਚ ਚੁੱਕੇ ਹਾਂ ਜੀ ਆਪਾਂ Jaipur. ਬਾਹਰ ਨਿਕਲ ਕੇ ਤੁਹਾਨੂੰ ਦਿਖਾਉਂਦੇ ਆ ਜੀ। ਤੇ ਬਾਕੀ ਲੋ ਫਿਰ ਦੋਸਤੋ, ਪਹੁੰਚ ਗਏ ਜੀ ਆਪਾਂ Jaipur. ਇੱਥੋਂ ਪਹਿਲਾਂ ਕੁਝ ਖਾਂਦੇ ਆ ਜੀ। ਇੱਥੇ ਜੀ ਆਪਣੇ ਰਾਜਸਥਾਨ 'ਚ ਤੁਹਾਨੂੰ ਪਤਾ ਦਾਲ ਬਾਟੀ ਬਹੁਤ ਮਸ਼ਹੂਰ ਆ, ਉਹ ਖਾਂਦੇ ਆ। ਜਦੋਂ ਆਪਣੇ ਪੰਜਾਬ 'ਚ ਮੱਕੀ ਰੋਟੀ ਸਰ੍ਹੋਂ ਦਾ ਸਾਗ ਆ ਨਹੀਂ ਮਸ਼ਹੂਰ, ਐਵੇਂ ਹੀ ਆ ਰਾਜਸਥਾਨ 'ਚ ਦਾਲ ਬਾਟੀ ਬਹੁਤ ਮਸ਼ਹੂਰ ਆ, ਉਹ ਖਾਂਦੇ ਆ। ਬਾਕੀ ਪਹਿਲਾਂ ਤੁਸੀਂ ਟਾਈਮ ਦੇਖ ਸਕਦੇ ਆ ਜੀ, 7 ਵਜੇ 7:45 ਹੋ ਚੁੱਕੇ ਆ। ਦੋਸਤੋ, ਦਾਲ ਬਾਟੀ ਲੈ ਕੇ ਇੱਥੇ ਖਾ ਕੇ ਹੁਣੇ ਆਪਾਂ ਹਟੇ ਆ ਤੇ ਪਹਿਲਾਂ ਬਿਲਕੁਲ ਕੋਚ ਖਾਲੀ ਸੀਗਾ, ਬਹੁਤੇ ਨਹੀਂ ਸੀ ਪੈਸੇਂਜਰ ਅੰਦਰ। ਹੁਣ ਚੈੱਕ ਕਰੋ, ਮਤਲਬ ਕਿ Jaipur ਤੋਂ ਕਾਫੀ ਲੋਕ ਚੜ੍ਹੇ ਆ ਤੇ ਆਪਾਂ ਹੁਣ ਆ ਗਏ ਉੱਪਰ। ਆਪਾਂ ਕਿਹਾ ਥੱਲੇ ਨਹੀਂ ਬੈਠ ਹੋਣਾ, ਉੱਪਰ ਹੀ ਬਹਿੰਦੇ ਆ। ਸਾਰਿਆਂ ਨੂੰ ਆਪਣਾ ਆਪਣਾ ਫਿਰ ਆਪਣੀ ਆਪਣੀ ਸੀਟ 'ਤੇ ਬਹਿਣਾ ਹੁੰਦਾ ਨਾ। ਉੱਦਾਂ ਵੀ 8:30 ਦਾ ਟਾਈਮ ਹੋ ਗਿਆ ਆ, 9 ਕੁ ਵਜੇ ਉੱਦਾਂ ਵੀ ਸਾਰਿਆਂ ਨੇ ਆਪਣੀ ਆਪਣੀ ਸੀਟ 'ਤੇ ਬਹਿ ਜਾਣਾ ਹੁੰਦਾ ਨਾ ਸੀਟਾਂ ਖੋਲ੍ਹ ਕੇ। ਦੋਸਤੋ, ਦਾਲ ਬਾਟੀ ਤਾਂ ਖਾ ਚੁੱਕੇ ਆਪਾਂ ਤੇ ਘਰੋਂ ਵੀ ਰੋਟੀ ਆਈ ਸੀ ਨਾਲ, ਉਹ ਵੀ ਖਾ ਲਈ, ਮਤਲਬ ਸਿਸਟਰ ਨੇ ਭੇਜੀ ਸੀਗੀ, ਉਹ ਵੀ ਖਾ ਲਈ। ਹੁਣ ਗਜਰੇਲਾ ਵੀ ਭੇਜਿਆ ਉਹਨਾਂ ਨੇ, ਖੰਮਣ ਵੀ ਭੇਜੇ ਹੋਏ। ਖੰਮਣ ਤੁਹਾਨੂੰ ਪਤਾ ਨਹੀਂ ਪਤਾ, ਤੁਸੀਂ ਦੇਖ ਸਕਦੇ, ਸਰਚ ਮਾਰ ਸਕਦੇ। ਖੰਮਣ ਵੀ ਮਤਲਬ ਬੇਸਣ ਵਾਲੀ ਚੀਜ਼ ਹੁੰਦੀ ਆ, ਉਹ ਥੋੜ੍ਹੀ ਕੌੜੀ ਹੁੰਦੀ ਆ, ਜੋ ਕਿ ਸੋਸ ਨਾਲ, ਕੈਚਅਪ ਨਾਲ ਬਹੁਤ ਘੈਂਟ ਲੱਗਦੀ ਆ। ਤੇ ਉਹ ਵੀ ਹੁਣ ਥੋੜ੍ਹੀ ਜ਼ਿਆਦਾ ਖੋਲ੍ਹਦੇ ਆ ਫਿਲਹਾਲ। ਮੈਂ ਕਿਹਾ ਰੋਟੀ ਜਿਹੜੀ ਖਾਧੀ ਆ ਉਹ ਪਚ ਜਾਵੇ, ਠੀਕ ਠਾਕ ਹੋ ਜਾਵੇ। ਤੇ ਬਾਕੀ ਦੋਸਤੋ, ਪਹਿਲਾਂ ਨਹੀਂ ਭੀੜ ਸੀ ਆਪਣੇ ਡੱਬੇ 'ਚ, ਟ੍ਰੇਨ ਦੇ ਡੱਬੇ 'ਚ, ਕੋਚ ਵਿੱਚ। ਹੁਣ ਜਿੱਦਾਂ ਹੀ ਆਪਾਂ Jaipur ਤੋਂ ਮੈਂ ਥੱਲੇ ਉਤਰਿਆ, ਦਾਲ ਬਾਟੀ ਲੈਣ ਗਿਆ, ਨਾਲ ਹੀ ਦੇਖਿਆ ਕਿ ਡੱਬਾ ਪੂਰਾ ਭਰਿਆ ਪਿਆ, ਮੀਨਸ ਕਿ ਬਹੁਤ ਜ਼ਿਆਦਾ, ਬਹੁਤ ਸਾਰੇ ਪੈਸੇਂਜਰ ਚੜ੍ਹੇ ਇੱਥੇ ਡੱਬੇ 'ਤੇ। ਚਲੋ ਸਹੀ ਆ। ਬਾਕੀ ਮੈਂ ਤਾਂ ਉੱਪਰ ਆਪਣੀ ਸੀਟ 'ਤੇ ਆ ਗਿਆ, ਮੇਰੀ ਸਭ ਤੋਂ ਉੱਪਰਲੀ ਸੀਟ ਸੀਗੀ। ਤੇ ਹੁਣ ਆਪਾਂ ਨੇ ਆਪਣਾ ਖਾ ਪੀ ਕੇ ਥੋੜ੍ਹੇ ਲੰਮੇ ਪੈਂਦੇ ਆ, ਹੁਣ ਦੇਖਦੇ ਕਿੱਥੇ ਜਾ ਕੇ ਉਤਰਦੇ ਥੱਲੇ। ਜਿੱਥੇ ਵੀ ਉਤਰੇ ਤੁਹਾਨੂੰ ਦਿਖਾਉਂਦੇ ਆ ਕਿਹੜੀ ਜਗ੍ਹਾ ਤੇ ਉਤਰਦੇ ਆ, ਦਿਨ ਚੜ੍ਹਦਾ ਕਿ ਰਾਤ ਨੂੰ ਕਿੰਨੇ ਵਜੇ ਉੱਠਦੇ, ਦੇਖਦੇ ਆ।
ਦੋ ਰਾਤ ਦੇ 12, 12:30 ਹੋਏ ਸੀਗੇ ਤੇ ਇੱਥੇ ਲੱਗ ਗਈ ਸੀ ਮੈਨੂੰ ਭੁੱਖ। ਚਲੋ ਮੈਂ ਕਿਹਾ ਕੁਛ ਖਾਂਦੇ ਆ। ਗੁਜਰੇਲਾ ਤਾਂ ਚਲੋ ਭੇਜਿਆ ਸੀਗਾ ਉੱਥੋਂ ਭੈਣ ਹੁਣੀ, ਪਰ ਚਮਚ ਨਹੀਂ ਸੀ ਨਾਲ। ਫਿਰ ਮੈਂ ਕਿਹਾ ਉਹ ਤਾਂ ਖਾ ਨਹੀਂ ਹੋਣਾ, ਚਲੋ ਮੈਂ ਕਿਹਾ ਖੰਮਣ ਹੀ ਪੀਸ ਕੱਢ ਕੇ ਖਾਂਦੇ ਆ। ਇੱਕ ਦੋ ਪੀਸ ਖਾਧੇ ਉੱਥੇ ਆਪਾਂ। ਚੈੱਕ ਕਰ ਸਕਦੇ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਸਵਾਦ ਬਹੁਤ ਸੀਗਾ।
ਦੋਸਤੋ, 10:45 ਹੋ ਚੁੱਕੇ ਆ। ਆਪਣੀ ਟ੍ਰੇਨ ਦੇਖਣਾ ਪੈਣਾ ਕਿਹੜੇ ਸਟੇਸ਼ਨ ਤੇ ਯਾਰ, ਕੀ ਲਿਖਿਆ ਹੋਇਆ।
ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਰੇਵਾੜੀ ਤੇ ਇੱਥੇ ਟ੍ਰੇਨ ਰੁਕਦੀ ਅੱਧਾ ਘੰਟਾ। ਦੇਖਦੇ ਕਿਤੇ ਚਾਹ ਚੂਹ ਪੀਂਦੇ ਆ। ਨੀਂਦ ਆ ਨਹੀਂ ਰਹੀ ਸੀ, ਨੀਂਦ ਆ ਵੀ ਰਹੀ ਸੀ ਪਰ ਗਰਮੀ ਲੱਗਣ ਲੱਗ ਗਈ ਸੀ। ਟ੍ਰੇਨ ਖੜੀ ਕਰਕੇ ਨਾ ਪੱਖੇ ਵਗੈਰਾ ਚਲਾਉਂਦੇ ਨਹੀਂ ਹੈਗੇ ਨਾਲ ਦੇ, ਤੇ ਬਾਹਰ ਬੜੀ ਠੰਡੀ ਠੰਡੀ ਹਵਾ ਚੱਲਦੀ ਪਈ। ਟ੍ਰੇਨ 'ਚ ਇੰਨੀ ਗਰਮੀ ਸੀ, ਮੈਂ ਤਾਂ ਬਾਹਰ ਆ ਗਿਆ। ਦੇਖਦੇ ਆ, ਚਾਹ ਪੀਂਦੇ ਆ, ਕੰਟੀਨ ਹੈਗੀ ਆ, ਦੇਖੋ ਹੈ ਹਲੇ 20 ਕੁ ਮਿੰਟ ਹੈਗੇ ਆ।
से चलकर अलवर, Jaipur, अजमेर, अबू रोड के रास्ते अहमदाबाद को प्लेटफॉर्म क्रमांक 5 पर आ चुकी है। May I have your attention, please? Train number 1.
ਹਾਂਜੀ ਦੋਸਤੋ, ਗੁੱਡ ਮਾਰਨਿੰਗ। ਲੋ ਜੀ, ਅਸੀਂ ਪਹੁੰਚ ਚੁੱਕੇ ਆ ਹੁਣ ਲੁਧਿਆਣੇ ਸ਼ਹਿਰ ਵਿੱਚ। ਆਪਣਾ ਸਟੇਸ਼ਨ ਬਸ ਆਉਣੇ ਵਾਲਾ ਹੀ ਆ। ਟ੍ਰੇਨ ਕਾਫੀ ਟਾਈਮ ਤੋਂ ਹੌਲੀ ਹੌਲੀ ਚੱਲ ਰਹੀ ਸੀ ਤੇ ਹੁਣ ਆਪਣੇ ਜੋ ਵੀ ਪਲੇਟਫਾਰਮ ਆ ਉੱਥੇ ਜਾ ਕੇ ਰੁਕੂਗੀ, ਫਿਰ ਆਪਾਂ ਉਤਰਾਂਗੇ। ਤੇ ਦੋਸਤੋ, ਇੱਕ ਦੱਸ ਦਈਏ ਤੁਹਾਨੂੰ, ਨੀਂਦ ਬਹੁਤ ਸੋਹਣੀ ਆਈ ਰਾਤ। 1 ਵਜੇ ਸੌ ਗਏ ਸੀ, ਡਾਇਰੈਕਟ ਮੈਂ ਉੱਠਿਆ 5, 5:30 ਵਜੇ ਤੇ 5:30, 6 ਵਜੇ ਉੱਠਿਆ। ਥਕਾਵਟ ਹੀ ਬੜੀ ਹੋਈ ਸੀ ਨਾ, ਹੁਣ ਇੰਨਾ ਟਾਈਮ ਉੱਥੇ ਰਹੇ ਵੀ ਸੀ ਰਾਜਸਥਾਨ ਤੇ ਫਿਰ ਘੁੰਮੇ ਫਿਰੇ ਵੀ ਕਾਫੀ। ਤੁਹਾਨੂੰ ਪਤਾ ਹੀ, ਤੁਸੀਂ ਦੇਖਿਆ ਹੋਣਾ ਵੀਡੀਓ 'ਚ ਕਿੱਥੇ ਕਿੱਥੇ ਘੁੰਮੇ, ਬਹੁਤ ਵਧੀਆ ਵਧੀਆ ਜਗ੍ਹਾ ਵੀ ਤੁਹਾਨੂੰ ਸਾਰਿਆਂ ਨੂੰ ਦਿਖਾਈਆਂ ਆਪਣੇ ਬਲੌਗਸ ਵਿੱਚ। ਤੇ ਚਲੋ, ਜਿਹੜੇ ਨਵੇਂ ਆਪਣੇ ਹੈਗੇ ਆ ਸਬਸਕ੍ਰਾਈਬਰਸ ਜਾਂ ਆਪਣੇ ਵਿਊਵਰ, ਉਹ ਵੀ ਪਲੀਜ਼ ਸਬਸਕ੍ਰਾਈਬ ਕਰ ਲਓ। ਬਹੁਤ ਕੁਛ ਤੁਹਾਨੂੰ ਦਿਖਾਵਾਂਗੇ ਆਪਾਂ ਆਪਣੇ ਬਲੌਗਸ ਚੈਨਲ ਵਿੱਚ, ਤੇ ਆਪਣੇ ਬਲੌਗਸ ਜਾ ਕੇ ਚੈੱਕ ਵੀ ਕਰੋ, ਬਹੁਤ ਵਧੀਆ ਜੀ। ਚਲੋ ਹੁਣ ਆਪਾਂ ਇੱਥੋਂ ਉਤਰਦੇ ਆ ਤੇ ਬਾਕੀ ਗੱਲ ਤੁਹਾਨੂੰ ਕਰਦੇ ਬਾਅਦ 'ਚ।
ਦੋਸਤੋ, ਸਵੇਰ ਦੇ 7:30, 7:40 ਹੋਏ ਆ, ਪਹੁੰਚ ਗਏ ਆਪਾਂ ਲੁਧਿਆਣੇ। ਹੁਣ ਚੱਲਦੇ ਆਪਾਂ ਤੋਂ ਨਵੇਂ ਸ਼ਹਿਰ ਨੂੰ। ਚੈੱਕ ਕਰੋ ਜੀ।
ਹਾਂਜੀ ਦੋਸਤੋ, ਇੱਥੇ ਹੁਣ ਆਪਾਂ ਜਾ ਰਹੇ ਹਾਂ ਨਵੇਂ ਸ਼ਹਿਰ ਨੂੰ। ਮੈਂ ਕਿਹਾ ਪਹਿਲਾਂ ਕੁਝ ਖਾ ਲਈਏ। ਚਲੋ।
ਹਾਂਜੀ ਦੋਸਤੋ, ਮੈਂ ਆ ਚੁੱਕਾ ਸੀ ਨਵੇਂ ਸ਼ਹਿਰ, ਤੁਸੀਂ ਮਤਲਬ ਦੇਖ ਹੀ ਰਹੇ ਹੋ ਆਪਣੇ ਬਲੌਗ 'ਚ। ਤੇ ਇੱਥੇ ਜੀਜੂ ਹੁਣਾਂ ਦੇ ਬ੍ਰਦਰ ਆ, ਉਹ ਵੀ ਰਾਜਸਥਾਨ ਤੋਂ ਹੀ ਆ ਤੇ ਉਹਨਾਂ ਦਾ ਕਾਰੋਬਾਰ ਹੈਗਾ ਆ। ਤੇ ਜੀਜੂ ਹੁਣੀ ਸਮਾਨ ਭਿਜਵਾਇਆ ਸੀਗਾ ਉਹਨਾਂ ਨੂੰ ਦੇਣ ਵਾਸਤੇ, ਤੇ ਮੈਂ ਤਾਂ ਕਰਕੇ ਇੱਥੇ ਆਇਆ ਸੀ ਨਵੇਂ ਸ਼ਹਿਰ। ਤੇ ਇੱਥੋਂ ਹੁਣ ਮੈਂ ਜਾ ਰਿਹਾ ਜੀ ਕੁਛ ਸਪੈਸ਼ਲ ਜਗ੍ਹਾ ਦਿਖਾਉਣ ਤੁਹਾਨੂੰ। ਚਲੋ ਤੁਹਾਨੂੰ ਦਿਖਾਉਂਦੇ ਅਗਲੇ ਬਲੌਗ 'ਚ। ਤੇ ਦੋਸਤੋ, ਜੇ ਤੁਹਾਨੂੰ ਸਾਰੇ ਬਲੌਗ ਆਪਣੇ ਪਸੰਦ ਆ ਰਹੇ ਆ ਨਾ, ਤਾਂ ਪਲੀਜ਼ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਵੀ ਆਪਣੇ ਨਵੇਂ ਹੈਗੇ ਨਾ ਵਿਊਵਰ, ਜਿਹੜੇ ਵੀ ਸਾਨੂੰ ਨਵੇਂ ਲੋਕ ਦੇਖ ਰਹੇ ਆ, ਸਾਡੇ ਫਰੈਂਡਸ ਦੇਖ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰ ਲਓ। ਬਲੌਗਸ ਕਾਫੀ ਵਧੀਆ ਵਧੀਆ ਘੈਂਟ ਘੈਂਟ ਆਉਣੇ ਵਾਲੇ ਆ ਅੱਗੇ ਹੁਣ ਤੁਹਾਨੂੰ। ਚਲੋ ਮੈਨੂੰ ਵੀ ਥੋੜ੍ਹਾ ਹੌਸਲਾ ਮਿਲ ਰਿਹਾ ਤੁਹਾਡੇ, ਮਤਲਬ ਕੀ ਕਹਿੰਦੇ ਹੁੰਦੇ, ਜਿੱਦਾਂ ਕਹਿ ਲਓ ਤੁਹਾਡੀ ਸਪੋਰਟ ਬਣੀ ਆ ਨਾ ਜਿੱਦਾਂ, ਇੱਦਾਂ ਮੈਨੂੰ ਵੀ ਹੌਸਲਾ ਮਿਲਦਾ ਬਲੌਗ ਬਣਾਉਣ 'ਚ, ਬਹੁਤ ਹੈਲਪ ਮਿਲਦੀ ਪਈ ਆ। ਚਲੋ ਮਿਲਦੇ ਤੁਹਾਨੂੰ ਨੈਕਸਟ ਬਲੌਗ ਵਿੱਚ। ਪਲੀਜ਼ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰੋ ਤੇ ਅਗਲੇ ਬਲੌਗ 'ਚ ਬਹੁਤ ਵਧੀਆ ਚੀਜ਼ ਤੁਹਾਨੂੰ ਦਿਖਾਣੀ ਆਪਾਂ ਇੱਥੇ ਦੀ। ਤੇ ਚਲੋ ਮਿਲਦੇ ਆ ਜੀ।